ये मेरे गांव का है, इसकी तरफ से मैं माफ़ी मांगता हूँ।
ऐसा मत करो मेरी जान, लाइफ में कुछ अच्छा करो यार।
ਜਦੋਂ ਸੀਰੀ ਨੂੰ ਦੀਵਾਲੀ ਬੋਨਸ ਮਿਲ ਜੇ। ਲੋਕਾਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਛੋਟੇ ਭਾਈ, ਲੋਕ ਤਾਂ ਐਵੇਂ ਬੋਲਦੇ ਰਹਿੰਦੇ ਆ। ਤੂੰ ਬੇਫਿਕਰ ਹੋ ਕੇ ਨਹਿਰ 'ਚ ਛਾਲ ਮਾਰ।
ਉੱਤੇ ਇੱਕ ਮੇਰੀ ਗੱਲ ਕੰਨ 'ਚ ਪਾ ਲਈ, ਜੇ ਬੁਲਟ ਹੈਗਾ ਨਾ ਤੇ ਉਹਨੂੰ ਖਾਲੀ ਡੱਬ 'ਚ ਨਹੀਂ ਟੰਗੀਦਾ, ਓਕੇ? ਜਦੋਂ ਮਹਿਫਲ 'ਚ ਬਹਿਣਾ ਨਾ ਤੇ ਉਹਨੂੰ ਛੇ ਗੋਲੀ ਦਾ ਤਾਂ ਛੇ ਗੋਲੀਆਂ ਪਾ ਕੇ ਰੱਖੋ, ਖਾਲੀ ਨਾ ਘਰੇ ਲਿਆਓ। ਭੁਲੇਖੇ 'ਚ ਨਾ ਰਹੋ ਵੀ ਸਾਨੂੰ ਕੋਈ ਵਾਰਦਾਤ ਨਹੀਂ ਕਰ ਸਕਦਾ ਸਾਡੇ ਤੇ, ਓਕੇ? ਐਵੇਂ ਮਹਿਫਲ 'ਚ ਨਹੀਂ ਬੈਠੀਦਾ ਖਾਲੀ ਹੱਥ। ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਬੱਤ, ਓਕੇ।
ਓਕੇ ਉਸਤਾਦ ਚਿੱਬੜ ਚੱਟ ਜੀ। ਕਿਸੇ ਨੂੰ ਡੈਡੀ ਵੀ ਕਹਿ ਦਿਆ ਕਰ, ਪੁੱਤ ਪੁੱਤ ਹੀ ਕਰੀ ਜਾਣਾ। ਛੇ ਵਾਲੇ 'ਚ ਪੰਜ ਪਾ ਸਕਦੇ ਆ ਭਾਜੀ ਕਿ ਛੇ ਲਾਜ਼ਮੀ ਹੋਣੀ ਚਾਹੀਦੀ ਹੈ? ਪਹਿਲਾਂ ਤੂੰ ਦੱਸ, ਚੋਰੀਆਂ ਕਰਨੀਆਂ ਕਿੱਦਣ ਸ਼ੁਰੂ ਕਰੇਂਗਾ? ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਲੱਭ ਰਿਹਾ ਤੈਨੂੰ। ਓਕੇ ਉਸਤਾਦ ਜੀ, ਤੁਸੀਂ ਜੋ ਵੀ ਕਿਹਾ ਬੇਕਾਰ ਕਿਹਾ ਆ। ਭਾਊ ਕੰਮ ਇਹ ਵੀ ਸੌਖਾ ਨਹੀਂ ਲੱਗਦਾ। ਬਸ ਕਰ ਮਾਮਾ, ਕਿ ਮਨੀ ਲੈ ਕੇ ਮੰਨੇਗਾ। ਸਾਲਿਆ ਤੂੰ ਖੀਰ ਖਾਣੀ ਹੈ, ਉਵੇਂ ਖਾ ਲੈਂਦਾ, ਇੰਨਾ ਔਖਾ ਹੋਣ ਦੀ ਕੀ ਲੋੜ ਸੀ?
ऐसा मत करो मेरी जान, लाइफ में कुछ अच्छा करो यार।
ਨਿਓਲਾ ਛੱਡੋ ਇਹਦੇ ਕੋਲ।
ਭਗਵਾਨ।
ਸਾਰੇ ਸੱਪਾਂ ਨੂੰ ਬੇਨਤੀ ਆ, ਆਪਣੀਆਂ ਆਪਣੀਆਂ ਪਟਾਰੀਆਂ ਚੋਂ ਨਿਕਲ ਕੇ ਆਹ ਸੱਪ ਦੇ ਦੁਆਲੇ ਹੋਣ। Cobra ultra pro Max.
No le ayuda a la fábrica el camión lo está.
ਕੈਮ ਹੋਇਆ ਪਿਆ, ਇਹਨੂੰ ਲੱਗਦਾ ਵੀ ਰਾਹ 'ਚ ਟੋਏ ਨੇ। ਪਹਿਲਾਂ ਮੈਂ ਲਿਖਣ ਲੱਗਾ ਸੀ ਕਿ ਕਿਸੇ ਦੇ ਹਾਲਾਤ ਦਾ ਮਜ਼ਾਕ ਨਹੀਂ ਉਡਾਈਦਾ, ਹੁਣ ਗਾਲਾਂ ਡਿਆਂ ਕੱਢਣ। ਮੈਨੂੰ ਲੱਗਦਾ ਥਾਂ ਦੀ ਮਿਣਤੀ ਕਰਦਾ। ਡਬਲਿਊ ਡਬਲਿਊ ਈ ਰੈਸਲਮੇਨੀਆ ਦਾ ਰੈਫਰੀ ਲਾਪਤਾ। ਨੱਚਦਾ ਇਹ ਸਾਲਾ, ਸੰਗ ਮੈਨੂੰ ਲੱਗਦੀ ਆ। ਜਿਹੜਾ ਦੂਜੇ ਦਾ ਬੀਪੀ ਹਾਈ ਕਰਦੇ ਵੀਰੇ, ਉਹ ਡਾਂਸ ਨਹੀਂ ਹੁੰਦਾ। ਚੋਰੀਆਂ ਚੋਰੀਆਂ ਕਰ ਸਾਲਿਆ, ਇਹ ਕਿਹੜੇ ਕੰਮੀ ਪਿਆ। ਵੀਰੇ ਤੇਰੇ ਸਾਰੇ ਹੇਟਰ ਇੱਕ ਪਾਸੇ, ਮੈਂ ਵੀ ਉਧਰ ਹੀ ਹਾਂ। ਗੋਪੀ ਨੂੰ ਬਹੁਤ ਡਾਂਟਦਾ ਸੀ, ਕਰਮਾ ਮਿਲ ਗਿਆ। ਅਹਿਮ ਡਿੱਕਰਾ ਦਾ ਅਹਿਮ ਜਗ੍ਹਾ ਪੰਨੀ।
ਕੀ ਆ ਕੀ ਆ ਗੱਡੀ ਆ ਗੱਡੀ ਆ ਆਪਣੀ ਆ, ਆਪਣੀ ਆ, ਬਾਰੀ ਆ ਬਾਰੀ ਆ, ਸ਼ੀਸ਼ਾ ਆ ਸ਼ੀਸ਼ਾ ਆ, ਵੀਲ ਆ ਵੀਲ ਆ, ਟਾਇਰ ਆ ਟਾਇਰ ਆ ਤੇ ਸਟੀਅਰਿੰਗ ਆ ਸਟੀਅਰਿੰਗ ਆ ਗੱਡੀ ਦਾ ਯਾਰ। ਬਹਿ ਗਿਆ, ਬਹਿਣੀ ਆ ਬਹਿਣੀ ਆ, ਚੰਡੀਗੜ੍ਹ ਜਾਣੀ ਆ ਜਾਣਾ ਹੀ ਆ। ਵੇਖ ਲਓ, ਚਾਬੀ ਆ ਚਾਬੀ ਆ, ਲਾਈ ਆ ਲਾਈ ਆ, ਚੱਲੇ ਚੱਲੇ ਗੱਡੀ 'ਚ ਬਹਿ ਜਾਣੀ, ਚੰਡੀਗੜ੍ਹ ਜਾਣੀ ਆ ਜਾਣੀ, ਬਾਰੀ ਮਾਰੀ ਲਈ ਆ ਮਾਰ।
ਕੋਈ ਚੋਰ ਭਾਈਚਾਰੇ ਵਿੱਚ ਇਹਦਾ ਮੋਬਾਈਲ ਚੋਰੀ ਕਰੋ, ਅਸੀਂ ਆਪੇ ਛੁਡਵਾ ਦੇਵਾਂਗੇ। ਮੇਰਾ ਦਿਲ ਕਰਦਾ ਤੂੰ ਮੇਰੇ ਸਾਹਮਣੇ ਹੋਵੇਂ ਤੇ ਤੇਰੇ ਬੂਥੇ ਤੇ ਸੌ ਮਾਰਾਂ ਤੇ ਇੱਕ ਗਿਣਾਂ। ਜਦ ਇੰਸਟਾਗ੍ਰਾਮ ਓਪਨ ਕਰੋ ਤਾਂ ਤੂੰ ਆ ਜਾਂਦਾ, ਸਾਰੇ ਮੂਡ ਦੀ ਲੱਖ ਦੀ ਲਾਹਨਤ ਹੋ ਜਾਂਦੀ ਹੈ। ਬਸ ਕਰ ਲਾਹਨਤੀਆ ਵੇ, ਤੇਰਾ ਮੂੰਹ ਨਹੀਂ ਥੱਕਦਾ। ਕੀ ਹੈ ਕੀ ਹੈ, ਮਨੁੱਖਤਾ ਦੀ ਸੇਵਾ ਵਾਲੇ ਆਉਣਗੇ ਆਉਣਗੇ। ਜਿਹੜਾ ਤੇਰੀ ਵੀਡੀਓ ਬਣਾਉਂਦਾ ਉਹਨੂੰ ਵੀ ਸ਼ਰਮ ਨਹੀਂ ਆਉਂਦੀ ਲੱਗਦਾ। ਬਸ ਕਰ ਵੇ ਭਰਾਵਾ, ਇਤਿਹਾਸ ਰਚ ਕੇ ਮੰਨੇਗਾ ਹੁਣ। ਸਾਲੇ ਪੈਰੀਂ ਹੱਥ ਤਾਂ ਐਵੇਂ ਲਾਈ ਜਾਂਦੇ ਜਿਵੇਂ ਇਹ ਸਾਲਾ ਜੰਗਲ 'ਚ ਹਾਥੀ ਕੁੱਟ ਕੇ ਆਇਆ ਹੁੰਦਾ। ਲੱਗਦਾ ਛੇ ਮਹੀਨੇ ਦੀ ਭਕਾਈ ਤੋਂ ਬਾਅਦ ਪਹਿਲਾ ਚੈੱਕ ਅੱਠ ਸੌ ਸੱਤਰ ਦਾ ਆ ਗਿਆ। ਗਿੱਟੇ ਤਾਂ ਸਾਫ਼ ਕਰ ਲੈਂਦਾ। ਲੱਤਾਂ ਦੇਖ ਸਾਲੇ ਦੀਆਂ ਪੇਚਕਸ ਵਰਗੀਆਂ। ਕਾਲੇ ਗਿੱਟੇ, ਲਾਲ ਬੂਟ। ਇਹਨਾਂ ਦਾ ਵੀ ਸਹੀ ਹੈ, ਨਾ ਇਨਕਮ ਆਉਂਦੀ ਹੈ ਨਾ ਸਾਲੀ ਸ਼ਰਮ।
ਕੁੜੀ ਮੰਗਦੀ ਆ ਮੈਥੋਂ ਫੋਨ ਉੱਪਰ, ਦੇਸੀ ਜੱਟ ਕੋਲੇ।
ਛੋਟਾ ਫੋਨ ਲਾਵਾ ਦਾ, ਕੁੜੀ ਮੰਗਦੀ ਆ ਮੈਥੋਂ ਫੋਨ ਓਪੋ ਦਾ, ਦੇਸੀ ਜੱਟ ਕੋਲੇ ਛੋਟਾ ਫੋਨ ਲਾਵਾ ਦਾ ਹੋ।
ਖੜ ਕੇ ਦੱਸ ਭਰਾਵਾ, ਕੀ ਗੱਲ ਹੋਈ ਹੈ? ਭਰਾਵਾ, ਸਾਨੂੰ ਕਦੀ ਸੈਡ ਵੀ ਹੋ ਲੈਂਦਿਆ ਕਰੋ। ਜਦੋਂ ਇੰਸਟਾਗ੍ਰਾਮ ਓਪਨ ਕਰੋ, ਇਦਾਂ ਦੇ ਆ ਜਾਂਦੇ ਆ, ਫੇਰ ਹਾਸਾ ਨਿਕਲ ਜਾਂਦਾ। ਕੀ ਯਾਰ, ਦੁਖੀ ਵੀ ਨਹੀਂ ਹੋਣ ਦਿੰਦੀ ਜਾਂਦਾ। ਬਾਈ, ਆਪਦਾ ਐਡਰੈਸ ਦੇ ਪਹਿਲਾਂ ਆ ਕੇ ਤੇਰੀ ਕਲਮ ਹੀ ਤੋੜਾਂ ਮੈਂ। ਨਸ਼ਾ ਨੁਸ਼ਾ ਕਰਿਆ ਕਰ, ਕਿਹੜੇ ਕੁੱਤੇ ਕੰਮਾਂ ਵਿੱਚ ਪੈ ਗਿਆ ਵੀਰ? ਫੋਨਾਂ ਵਾਲੀ ਦੁਕਾਨ ਤੇ ਖੜ ਕੇ ਲਿਖਿਆ ਹੋਇਆ ਗੀਤ। ਰਹਿਣ ਦੇ ਭਰਾਵਾ, ਨਹੀਂ ਸਰਕਾਰਾਂ ਤੈਨੂੰ ਮਰਵਾ ਦੇਣਾ ਈ। ਵੀਰੇ, ਦੁਨੀਆ ਦਾ ਕੰਮ ਹੁੰਦਾ ਬੋਲਣਾ, ਤੂੰ ਚੁੱਪ ਕਰਕੇ ਨਹਿਰ ਵਿੱਚ ਛਾਲ ਮਾਰ ਦੇ। ਆਪਦਾ ਮਸਲਾ ਆਪ ਬੈਠ ਕੇ ਨਿਬੇੜੋ, ਸਾਡੇ ਕਿਉਂ ਕੰਨਾਂ ਚੋਂ ਖੂਨ ਕੱਢਣ ਲੈ ਤੁਸੀਂ? ਪੂਰੀ ਜੱਟ ਕੌਮ ਵੱਲੋਂ ਮੈਂ ਮਾਫੀ ਮੰਗਦਾ। ਹੌਲੀ ਹੌਲੀ ਪੈਣਾ ਫਰਕ, ਦਵਾਈ ਚੱਲ ਰਹੀ ਹੈ ਸੰਗਤ ਜੀ। ਸਾਡੀਆਂ ਛੇ ਸੌ ਯੂਨਿਟਾਂ ਵਿੱਚੋਂ ਤਿੰਨ ਸੌ ਯੂਨਿਟਾਂ ਦੇ ਝਟਕੇ ਇਸ ਨੂੰ ਦਿੱਤੇ ਜਾਣ। ਮੌਤ ਵਾਲਾ ਖੇਲ तो हम खेल रहे हैं, जो तेरी ये ਰੀਲ ਦੇਖ ਰਹੇ हैं। ਤਾਕਤ ਵਾਲਾ ਟੌਨਿਕ ਪੀਣ ਤੋਂ ਬਾਅਦ ਮੇਰੀ ਭੈਣ ਹਟੀ ਨਾ ਜਿੰਨਾ ਟਾਈਮ ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਬਾਈ ਛੋਟੇ ਹਾਥੀ ਚ ਲੈ ਕੇ ਨਹੀਂ ਜਾਂਦਾ। ਰੱਬ ਕਰੇ ਦਾੜੀ ਆ ਜੇ ਤੇਰੇ। ਸਾਲਾ ਦੰਦ ਕੱਢਣ ਲੱਗ ਪਿਆ। ਉਹ ਆਪ ਆਪਣੀ ਘਰਵਾਲੀ ਦੇ ਭਰੋਸੇ ਸੀ, ਹੁਣ ਸਾਰੀ ਉਮਰ ਵੇਲਣੇ ਆ ਤੂੰ ਖੁਦ ਸਾਹਿਬ।
ਕੀ ਹੈ, ਕੀ ਹੈ? ਮੈਂ ਕਿਹਾ ਲੱਗੀ ਆ, ਲੱਗੀ ਆ, ਗਿੱਲਾ ਹੀ ਆ, ਗਿੱਲਾ ਹੀ ਆ, ਪੈ ਗਈ ਆ, ਪੈ ਗਈ ਆ, ਬਲੈਕ ਡਾਊਨ ਆ, ਨੀੜੀ ਆ, ਨੀੜੀ ਆ, ਆਉਣੀ ਆ, ਪਾਣੀ ਪੀਣ ਲੱਗੇ ਆ, ਪੈਕਟ ਬਾਈ ਪੀਣਾ ਹੀ ਆ, ਨਹੀਂ ਆ, ਨੀੜੀ ਆ। ਅਤੇ ਇੱਕ ਵੱਡਾ ਦਵੜਨ ਦਿਆ ਆ, ਵੇਲ ਅੱਜ ਤੱਕ ਲੱਗੇ ਨਾਲ ਲੱਗਣੀਆਂ ਲੱਗਣੀਆਂ ਯਾਰ, ਵੇਲੇ ਯਾਰ ਲੈਣੀਆਂ ਲੈਣੀਆਂ, ਵੇਖ ਲਓ ਯਾਰ, ਲੱਗਣੇ ਮੀਟ ਬਣਦੇ ਆ, ਬੱਕਰਾ ਬੱਕਰਾ ਬਣਨਾ ਹੀ ਆ, ਕਿਉਂ ਕਰਨੀ ਮਿੱਠਾ ਹੀ ਆ, ਵੇਖ ਲਓ ਯਾਰ, ਲੈਣੀ ਲੈਣੀ ਡੋਲੀ ਆ।
ਵੀਰ, ਪੀ ਕੇ ਕੁੱਟੋ ਇਹਨੂੰ, ਇਹਨੇ ਬੜਾ ਗੰਦ ਪਾਇਆ। ਕੀ ਆ, ਕੀ ਆ? ਲੱਤਾਂ ਹੀ ਆ, ਲੱਤਾਂ ਹੀ ਆ, ਛਾਤੀ 'ਚ, ਛਾਤੀ 'ਚ, ਦਿਮਾਗ 'ਚ ਫਰਕ ਹੀ ਆ, ਫਰਕ ਹੀ ਆ, ਕੀ ਆ, ਕੀ ਆ, ਫਰਕ ਹੀ ਆ, ਫਰਕ ਹੀ ਆ। ਇਹਦਾ ਗ੍ਰਿਪ ਕੱਢੋ ਯਾਰ ਕੋਈ।
ऐसा मत करो मेरी जान, लाइफ में कुछ अच्छा करो यार।
ਤੇਰੇ ਲਈ ਸੰਵਿਧਾਨ 'ਚ ਸੋਧ ਕਰਕੇ ਵੱਖਰੀ ਸਜ਼ਾ ਲਿਖਣੀ। ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਰੋਨਾ ਵਾਲੇ ਟੀਕੇ ਨਾ ਲਗਵਾਓ, ਆ ਹੁਣ ਦੇਖ ਲਓ ਇਹਨਾਂ ਦਾ ਹਾਲ।
ਨਵਾਂ ਵਿਆਹ ਹੋਇਆ ਮੇਰਾ, ਮਹਿੰਦੀ ਹਲੇ ਮੇਰੇ ਹੱਥ ਚੋਂ ਲੱਥੀ ਨਹੀਂ। ਚੂੜਾ ਵੇਖੋ ਨਵਾਂ ਏ ਜੇ, ਚੂੜਾ ਚਮਕਦਾ ਪਿਆ ਵਾ। ਚੂੜੇ ਦੇ ਐ ਨੀ ਕਿ ਨਗ ਲੱਥ ਜਾਣਗੇ ਕੁੜੀ ਦੇ, ਨਾ ਆਟਾ ਬਣਾਈਏ, ਨਾ ਆਟਾ ਬਣਾਈਏ। ਆ ਵੇਖ ਕੀ ਕਿਹਦਾ ਉਹ ਆਟਾ ਬਣਾਉਂਦੇ, ਨਵੀਂ ਬਾਹਾਂ ਚੂੜੇ ਵਾਲੀ, ਹੋਰ ਕੀ ਨੱਗ ਡਿੱਗਣ ਫੇਰ ਆਟੇ 'ਚ। ਮੈਨੂੰ ਕੀ ਆਪੇ ਉਹਨਾਂ ਦੇ ਗਲੇ 'ਚ ਜਾਣਗੇ, ਫਸਣਗੇ ਨਾ ਜਦੋਂ ਕਹਿਣਗੇ ਆਹ ਪਾਣੀ ਮੰਗਿਆ ਮੈਂ ਵੀ ਨੀ ਦੇਣਾ। ਛੇ ਕੇ ਚਲਾਤੇ ਆਟਾ ਛੇਤੀ ਗੁੰਨ ਗੁੰਨ ਦਿੰਦੀ ਆ ਮੰਮੀ ਜੀ, ਮੇਰੇ ਹੱਥਾਂ ਤੇ ਮਹਿੰਦੀ ਲੱਗੀ, ਚੂੜਾ ਪਿਆ ਵਾ। ਮੈਂ ਕੀ ਕਿਹਦਾ ਪਿੱਛੋਂ ਕੀ ਕਿਹਦਾ ਵੀਡੀਓ ਬਣਾਉਂਦੀ ਆਈ, ਤੁਹਾਨੂੰ ਪਾਪਾ ਨੇ ਕਿਹਾ ਤੇ ਸੀ ਸਾਡੀ ਕੁੜੀਆ ਵੀਡੀਓ ਬਣਾਉਂਦੀ, ਰੋਟੀ ਰੋਟੀ ਨਹੀਂ ਬਣਾਉਣੀ ਆਉਂਦੀ, ਨਾ ਆਟਾ ਗੁੰਨਣਾ ਆਉਂਦਾ ਆ। ਤੁਹਾਨੂੰ ਪਹਿਲੋਂ ਕਿਹਾ।
ਮੈਨੂੰ ਲੱਗਿਆ ਕੋਈ ਸੌਂਬੀ ਬੈਠਾ। ਦੀਦੀ, ਮੈਂ ਨਹੀਂ ਰੋਟੀ ਖਾਣੀ ਅੱਜ, ਮੇਰੀ ਨਾ ਬਣਾਈ, ਪਾਣੀ ਦੀ ਥਾਂ ਤੂੰ ਥੁੱਕ ਨਾਲ ਆਟਾ ਗੁੰਨੀ ਜਾਂਦੀ ਆ। ਧਿਆਨ ਨਾਲ ਕਿਤੇ ਦੰਦ ਨਾ ਡਿੱਗ ਜਾਣ ਤੇਰੇ ਆਟੇ ਵਿੱਚ। ਸ਼ਕਲ ਦੇਖ ਨਵੀਂ ਵਿਆਹੀ ਦੀ, ਲਾਸ਼ ਆਟਾ ਗੁੰਨਣ ਦੀ। ਰਸੋਈ 'ਚ ਚੂਹੀ ਵੜ ਗਈ। ਭੈਣ ਬਣ ਕੇ ਵੀਰ ਬਣ ਜਾ, ਗਰੀਬਾਂ ਦੀ ਰਾਖੀ ਸਾਬਤ ਬੱਲੂ ਨਾਚਿਸਤਾਨ। ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਤੇਰਾ ਕੀ ਕਰੀਏ? ਮਾੜਾ ਮੋਟਾ ਗਿੱਟਿਆਂ ਨੂੰ ਵੀ ਸਾਫ਼ ਕਰ ਲਿਆ ਕਰ, ਮਣ ਮਣ ਮੈਲ ਨਾਲ ਟੱਕੇ ਪਏ। ਚਲੋ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਸ਼ਾਇਰੀ ਸੁਣ ਕੇ ਜਾਵੇਂ। ਪੈਂਦੀਆਂ ਲਾਹਨਤਾਂ ਇੰਸਟਾਗ੍ਰਾਮ ਰੀਲਾਂ ਤੇ, ਬਿਨਾਂ ਟੈਲੈਂਟ ਤੋਂ ਜੋ ਚੱਕਦੇ ਨੇ ਨਜਾਇਜ਼ ਫੀਲਾਂ ਤੇ। ਜੋ ਮਿਹਨਤੀ ਸੱਚੀ ਆਰਟਿਸਟ ਨੇ ਕੋਈ ਵੇਖ ਕੇ ਨਹੀਂ ਰਾਜੀ, ਇੱਧਰ ਕਰ ਕਰ ਸ਼ੇਅਰ ਫੇਮ ਦਾ ਮੀਂਹ ਵਰਾਈ ਰੱਖਿਆ ਇੰਨਾ ਜਲੀਲਾਂ ਤੇ।
ਮੈਂ ਪਹਿਲੀ ਗੱਲ, ਜੇ ਕਿਸੇ ਨੇ ਮੈਸੇਜ ਕੀਤਾ ਹੋਵੇ ਨਾ, ਮੈਂ ਚੈੱਕ ਨਹੀਂ ਕਰਦੀ। ਦੂਜੀ ਗੱਲ, ਕਿਸੇ ਨੇ ਕਮੈਂਟ ਕੀਤਾ ਹੋਵੇ,
ਪਹਿਲੀ ਗੱਲ ਤਾਂ ਬੇਟੇ ਅਸੀਂ ਨਾ ਤਾਂ ਹਿੰਦੀ ਜਾਣਦੇ ਨਾ ਪੰਜਾਬੀ ਜਾਣਦੇ, ਅਸੀਂ ਇੰਗਲਿਸ਼ ਜਾਣਦੇ। ਜਿਹੜਾ ਸਾਨੂੰ ਇੰਗਲਿਸ਼ ਦੇ ਵਿੱਚ ਕਰਦਾ ਵਾ ਕਮੈਂਟ, ਉਹ ਅਸੀਂ ਪੜ੍ਹ ਲੈਂਦੇ ਆ, ਠੀਕ ਹੈ ਨਾ? ਔਰ ਪੰਜਾਬੀ ਹਿੰਦੀ ਤਾਂ ਵੈਸੇ ਨਹੀਂ ਸਾਨੂੰ ਆਉਂਦੀ ਹੈਗੀ।
ਮਤਲਬ ਪੂਰੀ ਪ੍ਰੋਪਰ ਨਹੀਂ ਆਉਂਦੀ, ਆਉਂਦੀ ਹੈ ਨਹੀਂ ਕਿ ਘੱਟ ਆਉਂਦੀ ਹੈ, ਘੱਟ ਆਉਂਦੀ ਹੈ।
ਆਉਂਦੀ ਆ, ਘੱਟ ਆਉਂਦੀ ਆ।
ਹਿੰਦੀ, ਪੰਜਾਬੀ ਤੇ ਇੰਗਲਿਸ਼ ਪੜ੍ਹ ਲੈਂਦੇ ਹੋ?
ਹਾਂ ਹਾਂਜੀ, ਉਹ ਵੀ ਹੈ ਨਾ, ਹਿੰਦੀ ਪੰਜਾਬੀ ਥੋੜੀ ਜਿਹੀ ਮਤਲਬ ਵਧੀਆ ਆਉਂਦੀ ਹੈ, ਮਤਲਬ ਇੰਨੀ ਨਹੀਂ ਆਉਂਦੀ, ਇੰਗਲਿਸ਼ ਜ਼ਿਆਦਾ ਵਧੀਆ ਨਾ ਆਉਂਦੀ ਹੈ।
ਇੰਗਲਿਸ਼।
ਕੀ ਬਾਤ ਹੈ!
ਮਤਲਬ ਜੇ ਕੋਈ, ਅੱਛਾ, ਕਦੇ ਇਦਾਂ ਹੋਇਆ ਕਿ ਕਿਸੇ ਨੇ ਤੁਹਾਨੂੰ ਵੀਡੀਓ ਦੇ ਵਿੱਚ, ਕਮੈਂਟ ਦੇ ਵਿੱਚ ਪ੍ਰਪੋਜ਼ ਕਰਤਾ ਹੋਵੇ? ਟਿਕਟੋਕ ਤੇ ਬਹੁਤ ਸਾਰਿਆਂ ਨੇ ਪ੍ਰਪੋਜ਼ ਕੀਤਾ। ਕੋਈ ਮੈਨੂੰ ਨਾ ਮਤਲਬ ਸਿਸਟਰ ਕਹਿੰਦਾ ਹੁੰਦਾ ਸੀ, ਹਾਂਜੀ ਸਿਸਟਰ, ਟਿਕਟੋਕ ਤੇ ਮੈਂ ਵਿਆਹ ਕਰਾਉਣਾ ਸਿਰਫ ਸਕਤੀ ਨਾ। ਬਹੁਤ ਜਾਣੇ ਇਦਾਂ ਕੀਤਾ ਕਿ ਉਹਦਾ ਸਿਸਟਰ ਸਿਸਟਰ, ਉਹ ਤੋਂ ਬਾਅਦ ਫਿਰ ਮਤਲਬ ਇੰਸਟਾਗ੍ਰਾਮ ਤੇ ਤਾਂ ਨਹੀਂ, ਨਹੀਂ ਕਿ ਟਿਕਟੋਕ ਤੇ ਨਾ ਕਹਿੰਦੇ ਤੁਹਾਡੇ ਨਾਲ ਵਿਆਹ ਕਰਾਉਣਾ, ਬਹੁਤ ਇਦਾਂ ਦੀ ਚੀਜ਼ਾਂ ਹੋਈਆਂ।
ਮਤਲਬ ਬਹੁਤ ਪ੍ਰਪੋਜ਼ਲ ਆਏ ਹੋਏ ਆ?
ਹਾਂਜੀ, ਜਿਹੜੇ ਸਿਸਟਰ ਕਹਿੰਦੇ ਸੀ ਉਹਨਾਂ ਦੇ ਵੀ ਆਏ ਆ।
ਕੋਈ ਇਦਾਂ ਦਾ ਹੋਵੇ?
ਅੱਜ ਕੱਲ ਜੋਗੇ ਕ੍ਰਸ਼ ਰਿਹਾ ਹੋਵੇ ਤੁਹਾਡਾ?
ਮੇਰਾ ਹਾਂ ਸਿੰਮੀ ਸ਼ੇਰਗਿੱਲ ਜੀ।
ਇਹਨਾਂ ਨੂੰ ਬੋਲਦਿਆਂ ਨੂੰ ਸ਼ਰਮ ਨਹੀਂ ਆਉਂਦੀ ਤੇ ਮੈਨੂੰ ਸਾਲੀ ਸੁਣਦੇ ਨੂੰ ਆਈ ਜਾਂਦੀ। ਕੈਨੇਡਾ ਦੇ ਜੰਪਲ ਨੇ, ਇੰਡੀਆ ਤਾਂ ਮਜਬੂਰੀ ਕਰਕੇ ਰਹਿ ਰਹੇ ਨੇ। ਸੈਕਰਡ ਹਾਰਟ ਸਰਕਾਰੀ ਕੰਨਿਆ ਸਕੂਲ ਚੋਂ ਪੜ੍ਹੇ।
ऐसा मत करो मेरी जान, लाइफ में कुछ अच्छा करो यार।
ਕੁੜੀਏ, ਆਪਣਾ ਗੂਗਲ ਪੇ ਨੰਬਰ ਸੈਂਡ ਕਰੀ, ਮੈਂ ਲੱਖ ਦੀ ਲਾਹਨਤ ਪਾਉਣੀ ਆ। ਮੇਰੀ ਅਰਜ਼ ਹੈ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਤੇ ਇਹਨਾਂ ਭੁਰਨ ਵਾਲਿਆਂ ਨੂੰ ਲੈ ਜਾ ਆਪਣੇ ਘਰ। ਅਮਰੀਕਾ ਦੇ ਸਿਟੀਜ਼ਨ ਨੇ, ਪੰਜਾਬ ਵਿੱਚ ਤੇ ਸਿਰਫ ਪਾਥੀਆਂ ਪੱਥਣ ਹੀ ਆਉਂਦੇ ਨੇ। ਬਹੁਤ ਵਧੀਆ ਚੁਟਕਲਾ ਸੀ, ਇੱਕ ਹੋਰ ਆਉਣ ਦੇ ਇਦਾਂ ਦੇ। ਆ ਲਾਸਟ ਵਾਲੀ ਗੱਲ ਨੇ ਤੇ ਧਰਮ ਨਾਲ ਕੀਲ ਕੇ ਰੱਖਤਾ।
ਓਨਾ ਚਿਰ ਨਾ ਹਟੀ ਜਿੰਨਾ ਚਿਰ ਜਬਾੜੇ ਨਾ ਦੁਖਣ ਲੱਗਣ। ਰੁੱਗ ਵੱਡਾ ਲੱਗ ਗਿਆ ਟੋਕੇ 'ਚ। ਠੋਲੇ ਭਰਾ, ਹੁਣ ਤਾਂ ਸ਼ਰਟ ਦੇ ਬਟਨ ਵੀ ਆਖਰੀ ਸਾਹ ਤੇ ਆ। ਪਤੰਦਰਾ, ਭਟੂਰਿਆਂ ਨੂੰ ਦੰਦੀ ਵੀ ਵੱਢੀ ਦੀ ਆ। ਇੰਨਾ ਸਮਾਨ ਤਾਂ ਲੈਂਟਰ ਦੀ ਮਸ਼ੀਨ ਨਹੀਂ ਚੱਲਦੀ।
ਛੇਤੀ ਛੇਤੀ ਦੱਸ ਕੁੜੀਏ, ਦਿਲ ਦੇਣਾ ਏ ਕਿ ਮਾਰਾਂ ਤੈਨੂੰ ਫੈਰ? ਨੀ ਛੇਤੀ ਛੇਤੀ ਦੱਸ ਕੁੜੀਏ, ਨੀ ਛੇਤੀ ਛੇਤੀ ਦੱਸ ਕੁੜੀਏ।
ਉਹਨੇ ਆਪ ਹੀ ਮੱਥਾ ਅੱਗੇ ਕਰ ਲਿਆ। ਉਹ ਵੀ ਕਹਿੰਦੀ ਹੋਣੀ, ਤੂੰ ਫੈਰ ਹੀ ਮਾਰ ਦੇ ਭਰਾਵਾ। ਪਾਕਿਸਤਾਨ ਤੇ ਬਾਰਡਰ ਤੇ ਬੈਠ ਕੇ ਲਿਖਿਆ ਹੋਇਆ ਗੀਤ। ਆਹ ਗੱਲਾਂ ਤੇ ਫਿਰ ਚੰਡਾਂ ਖਾਣ ਵਾਲੀਆਂ ਆ ਬਾਈ।
ਕਾਜੂ, ਆਈ ਲਵ you, ਮੈਂ ਤੈਨੂੰ ਬਹੁਤ ਪਿਆਰ ਕਰਦਾ।
You know ਹੀਰੇ, ਤੂੰ ਬਹੁਤ ਚੰਗਾ ਮੁੰਡਾ ਹੈ, ਲੇਕਿਨ ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ। ਆਮ ਸੌਰੀ।
ਕੀ ਸੌਰੀ? ਤੈਨੂੰ ਪਤਾ, ਹੈਲੋ, ਤੇਰੇ ਪਿੱਛੇ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਕਿਆ ਕੀੜੀਆਂ ਜਿਹੀਆਂ ਲੜਦੀਆਂ, ਪੈਰ ਮੇਰਾ ਬੇਸ਼ੱਕ ਸੌਂ ਜਾਂਦਾ, ਲੱਗਦਾ ਪੈਰ ਦੇ ਨਾਲ ਨਾਲ ਮੇਰੀ ਕਿਸਮਤ ਵੀ ਸੁੱਤੀ ਪਈ ਹੈ। ਉਹ ਸਾਲਿਆ, ਤੂੰ ਮੇਰੀ ਗਰਲਫ੍ਰੈਂਡ ਨਾਲ ਬੈਠਾ। ਮੇਰਾ ਕਿਆ ਬਾਈ, ਮੈਂ ਖੜਾ ਹੋ ਜਾਣਾ। ਕਾਜੂ, ਖੜੀ ਹੋ ਜਾ। ਕਾਜੂ ਡਾਰਲਿੰਗ, ਤੂੰ ਮੇਰਾ ਰਿਸੈਪਸ਼ਨ ਤੇ ਵੇਟ ਕਰ, ਇਹਨੂੰ ਤਾਂ ਮੈਂ ਦੱਸਦਾ। ਓਏ, ਤੇਰੇ ਤਾਂ ਪਹਿਲੇ ਹੀ ਤਿੰਨ ਤਿੰਨ ਵਿਆਹ ਹੋਏ ਆ, ਸਾਡੇ ਵਾਸਤੇ ਵੀ ਛੱਡ ਦੇ ਕੁਛ। ਸੋਚਿਆ ਸੀ ਮੈਂ ਇਸ ਬਾਰੇ, ਪਰ ਮੈਂ ਚੌਥਾ ਵਿਆਹ ਤਾਂ ਕਰਵਾ ਰਿਹਾ ਕਿਉਂਕਿ ਤਿੰਨ ਮਾੜੇ ਹੁੰਨੇ। ਤਿੰਨ ਮਾੜੇ ਹੁੰਨੇ ਉੱਥੇ, ਸਭ ਪਤਾ ਮੈਨੂੰ। ਕੁੜੀ ਯੂਐਸ ਦੀ ਪੱਕੀ ਐ, ਸਭ ਪੀਆਰ ਕਰਕੇ ਕਰ ਰਿਹਾ ਤੂੰ। ਉਹ ਤਾਂ ਡੋਕੇ ਲੈਣੇ ਯਾਰ, ਸਾਡਾ ਯੂਐਸ 'ਚ ਵਿਆਹ ਹੋ ਰਿਹਾ, ਉੱਥੇ ਖਾਣ ਪੀਣਾ ਜੀ। ਅੱਛਾ, ਫਿਰ ਤੁਸੀਂ ਵਿਆਹ 'ਚ ਫੋਟੋਗ੍ਰਾਫਰ ਕਿਹੜਾ ਬੁੱਕ ਕਰ ਰਹੇ ਹੋ? ਉਹ ਤਾਂ ਫੇਰ ਡੋਕੇ ਲੈਣੇ। ਉਹ ਨਹੀਂ ਨਹੀਂ ਬਾਈ, ਕਈ ਵਾਰ ਨਾ ਆਪਾਂ ਸਸਤੇ ਫੋਟੋਗ੍ਰਾਫਰ ਬੁੱਕ ਕਰ ਲੈਂਦੇ, ਉਹ ਫਿਰ ਦੋ ਦੋ ਸਾਲ ਐਲਬਮ ਹੀ ਨਹੀਂ ਦਿੰਦੇ। ਅੱਛਾ, ਫਿਰ ਕਿਹਨੂੰ ਕੰਟੈਕਟ ਕਰਾਂ? ਉਹ ਫਿਰ ਤੂੰ ਉੱਥੇ ਕੇਬੀ ਬਰਾੜ ਨੂੰ ਕੰਟੈਕਟ ਕਰ। ਉਹ ਜੇ ਕਿਸੇ ਨੂੰ ਵੀ ਫਰੈਜ਼ਨੋ ਕੈਲੀਫੋਰਨੀਆ 'ਚ ਜਾਂ ਯੂਐਸਏ 'ਚ ਕਿਸੇ ਵੀ ਫੰਕਸ਼ਨ ਵਾਸਤੇ ਜਾਂ ਵੈਡਿੰਗ ਵਾਸਤੇ ਫੋਟੋਗ੍ਰਾਫਰ ਚਾਹੀਦਾ ਹੈ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਆ। ਅੱਛਾ ਬਾਈ, ਉਹ ਪਹਿਲੇ ਦੋ ਹਫ਼ਤਿਆਂ 'ਚ ਤਾਂ ਤੈਨੂੰ
ਇਹ ਫੋਟੋ ਐਲਬਮ ਦੇ ਦੇਣਗੇ, ਉਸ ਤੋਂ ਬਾਅਦ ਪਹਿਲੇ ਚਾਰ ਤੋਂ ਛੇ ਹਫ਼ਤੇ ਵਿੱਚ ਤੈਨੂੰ ਵੀਡੀਓ ਵੀ ਦੇ ਦੇਣਗੇ। ਉਹ ਬਹੁਤ ਫਾਸਟ ਡਿਲੀਵਰੀ ਹੈ ਨਾ ਦੀ। ਉਹ ਫਾਸਟ ਡਿਲੀਵਰੀ ਨੂੰ ਕਹਾ ਕੇ ਜਹਾਜ਼ ਰੱਖਿਆ ਵਾ। ਉਹ ਹਾਂ, ਤੈਨੂੰ ਕਿਵੇਂ ਪਤਾ? ਉਹ ਸੱਚੀ ਨੇ ਪ੍ਰਾਈਵੇਟ ਪਲੇਨ ਰੱਖਿਆ ਵਾ ਡਿਲੀਵਰੀ ਕਰਨ ਨੂੰ। ਉਹ ਫਿਰ ਤਾਂ ਮੈਂ ਹੁਣੇ ਕੰਟੈਕਟ ਕਰਦਾ। ਕਿਉਂ?
ਵਿਆਹ ਨੂੰ ਤਾਂ ਹਾਲੇ ਟਾਈਮ ਹੋਣਾ।
ਉਹ ਤਾਂ ਫੇਰ ਡੋਕੇ ਲੈਣੇ।
ਮਿਕਸਚਰ ਨਾਲੋਂ ਵੀ ਬਰੀਕ ਭੋਰਦੇ ਆ ਪਤੰਦਰ। ਜਿਵੇਂ ਭੂਤਾਂ ਦਾ ਸੰਸਾਰ, ਸਾਗਰ ਦੀ ਵਹੁਟੀ ਦੀ ਇੰਡੀਗਾ ਕਾਰ ਭੋਰਨ ਵਾਲਾ ਗੋਬਿੰਦਾ ਸਰਦਾਰ। ਬਾਈ, ਮੈਂ ਤੁਹਾਡੇ ਇੱਟ ਮਾਰਨੀ ਆ, ਕਿਹੜੇ ਪੱਠੇ ਤੋਂ ਲਾਵਾਂ? ਪੰਜਾਬ ਨਸ਼ਿਆਂ 'ਚ ਹੀ ਠੀਕ ਆ। ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਜ਼ਰਾ ਚੱਕ ਗਰੀਬ ਨੂੰ ਮਿਲਦੀ ਕਰ ਜਜ਼ਬਾਤਾਂ ਦੀ, ਤੇਰੇ ਕਰਕੇ ਕੱਟੀਆਂ ਜਾਗ ਜਾਗ ਕੇ ਰਾਤਾਂ ਦੀ। ਤੂੰ ਆਖੇ ਤਾਂ ਜਿੱਤ ਲੂੰ ਸਾਰੀ ਦੁਨੀਆ ਨੂੰ, ਐਵੇਂ ਤਾਂ ਨੀ ਗੱਲਾਂ ਚੱਲਦੀਆਂ ਨੇ ਸਰਦਾਰ ਦੀਆਂ। ਤੂੰ ਪੜ੍ਹਦੀ ਐ ਕਹਦੇ ਮੇਰੇ ਨਾਮ ਬਾਰੇ, ਤੇ ਮੈਂ ਬਣਾਉਣਾ ਫਰਦਾਂ ਤੇਰੇ ਪਿਆਰ ਦੀਆਂ।
ਬੜਾ ਅਫਸੋਸ ਹੈ ਜੀ, ਕੌਣ ਗੁਜ਼ਰ ਗਿਆ ਜੀ? ਇਹਨੂੰ ਬਰਾਤੀ ਨਾ ਕੁੱਟ ਦੇਣਾ। ਵਿਆਹ ਤੇ ਮਰਗ ਵਾਲਾ ਮਾਹੌਲ ਬਣਾਉਣ ਲਈ ਸੰਪਰਕ ਕਰੋ ਤਰਸੇਮ ਕਾਸੜ।
ऐसा मत करो मेरी जान, लाइफ में कुछ अच्छा करो यार।
ਬਾਈ ਜੀ ਪਲੀਜ਼, ਮੈਂ ਹੁਣ ਮਰਗ ਤੇ ਆਇਆ, ਘਰ ਜਾ ਕੇ ਹੱਸਾਂਗਾ ਪੱਕਾ। ਕੋਈ ਹੋਰ ਕੰਮ ਸਿੱਖ ਲੈਂਦਾ ਬੱਚੇ, ਕੋਈ ਵੈਲਡਿੰਗ ਦਾ।
ਵੀਰੇ ਯਾਰ, ਬੁਕਿੰਗ ਕਰਨੀ ਸੀ, ਬਰਾਤ ਡਰਾਉਣੀ ਆ, ਕਿੰਨੇ ਪੈਸੇ ਲਓਗੇ?
ਉਹ ਸਾਲੇ ਮਾਰ ਮਾਰ ਚਪੇੜੇ ਤੇ ਜਾੜਾਂ ਬਾਹਰ ਕੱਢ ਦੂੰ ਮੈਂ, ਬਣਾ ਬਣਾ ਤੇਰਾ ਮੂੰਹ ਜਿਹਾ ਢਾਹ ਕੇ ਪਰੇ ਕਰੂੰਗਾ ਮੈਂ, ਸਮਝ ਗਿਆ ਕਿ ਨਹੀਂ? ਓਕੇ, ਦੁਬਾਰਾ ਸਮਝ ਨਾ ਆਈ ਤਾਂ ਦੁਬਾਰਾ ਪੁੱਛ ਲਈ ਪੁੱਤ, ਦੱਸੂ ਤੈਨੂੰ ਦੁਬਾਰਾ। ਓਕੇ, ਸਮਝ ਗਿਆ?
ਗੋਰੇ ਵੀਰ, ਅੱਜ ਚੋਰੀ ਕਿੱਥੇ ਕਰਨੀ ਦੱਸ ਦੀਂ ਮੈਨੂੰ ਵੀ, ਫ੍ਰੀ ਆ, ਲਈ ਜਾਈ ਮੈਨੂੰ ਵੀ ਨਾਲ। ਅਨਮੋਲ ਕਵਾਤਰਾ ਨਾਲ ਗੱਲ ਕਰਨੀ ਪਊ ਵੀ ਇਹਦੇ ਸਾਲੇ ਦੇ ਬਿਜਲੀ ਦੇ ਝਟਕੇ ਲਵਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਪਰਿਵਾਰ 'ਚ ਬਹਿ ਕੇ ਵੇਖਣ ਵਾਲੀ ਹੋਵੇ, ਤੇ ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।